ਕੀ ਹੋ ਗਈ ਗੱਲ, ਕੀ ਗਈ?
ਪਤਾ ਨਹੀਂ ਬਾਈ, ਕੋਈ ਚੱਕਰ ਨਹੀਂ, ਸਿਰਫ 8-10 ਦਿਨ ਰਿਹਾ ਨਾਲ ਮੈਂ।
ਅੱਛਾ।
ਪਹਿਲਾਂ ਐਡਮਿੰਟਨ ਗਈ ਸੀ ਨਾਲ ਦੇ ਦੋ ਵਾਰੀ।
ਕਿਉਂ ਕਰਦੀ ਰੋਜ਼ ਰੋਜ਼?
ਜਦੋਂ ਮੈਂ ਐਡਮਿੰਟਨ ਤੋਂ ਵਾਪਸ ਆਇਆ, ਮੈਂ ਤਾਂ ਪਿਆ ਨਹੀਂ ਕੋਲ ਉਹਦੇ ਇੱਕ ਵਾਰੀ। ਮੈਂ ਤਾਂ ਵੱਖਰਾ ਰਹਿੰਦਾ ਸੀ ਆਪਦਾ।
ਅੱਛਾ ਅੱਛਾ।
ਹਾਂ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਉੱਪਰ ਆਪਾਂ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖ ਚੁੱਕੇ ਹਾਂ ਜਿਸ ਵਿੱਚ ਦੋਸਤੋ ਬਾਹਰਲੇ ਮੁਲਕਾਂ ਵਿੱਚ ਜਾ ਕੇ ਕੁੜੀਆਂ ਵਿਆਹ ਕਰਾ ਕੇ ਹੀ ਮੁੱਕਰ ਜਾਂਦੀਆਂ ਨੇ।
ਹਾਂਜੀ ਦੋਸਤੋ,
ਇਹੋ ਜਿਹਾ ਹੀ ਮੁੱਦਾ ਇੱਕ ਹੋਰ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਇਆ ਹੈ ਜਿਸ ਵਿੱਚ ਦੋਸਤੋ ਕੁੜੀ ਨੇ ਨੌਜਵਾਨ ਮੁੰਡੇ ਨੂੰ ਬਾਹਰਲੇ ਮੁਲਕ ਬੁਲਾ ਕੇ ਉਸ ਨੂੰ ਘਰੋਂ ਹੀ ਕੱਢ ਦਿੱਤਾ। ਦੋਸਤੋ, ਦੱਸ ਦਈਏ ਕਿ ਇਹ ਵੀਡੀਓ ਕੈਨੇਡਾ ਦੀ ਹੈ ਜਿੱਥੇ ਦੋਸਤੋ ਇੱਕ ਨੌਜਵਾਨ ਨੂੰ ਉਸ ਦੀ ਘਰਵਾਲੀ ਨੇ 8 ਕੁ ਦਿਨ ਘਰੇ ਰੱਖ ਕੇ ਉਸ ਨੂੰ ਘਰੋਂ ਕੱਢ ਦਿੱਤਾ, ਜਿਸ ਤੋਂ ਬਾਅਦ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਕੈਨੇਡਾ ਦੀਆਂ ਸੜਕਾਂ ਉੱਪਰ ਆਪਣਾ ਸਮਾਨ ਚੁੱਕੀ ਫਿਰਦਾ ਹੈ। ਦੋਸਤੋ, ਇਸ ਵੀਡੀਓ ਵਿੱਚ ਨੌਜਵਾਨ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਉਸ ਦੀ ਘਰਵਾਲੀ ਨੇ ਪਹਿਲਾਂ ਤਾਂ ਉਸ ਉੱਪਰ ਪੁਲਿਸ ਕੰਪਲੇਂਟ ਕੀਤੀ ਅਤੇ ਫਿਰ ਦੋਸਤੋ ਉਸ ਨੂੰ ਡਾਇਰੈਕਟ ਹੀ ਘਰੋਂ ਬਾਹਰ ਕੱਢ ਦਿੱਤਾ। ਦੋਸਤੋ, ਨੌਜਵਾਨ ਦਾ ਕਹਿਣਾ ਹੈ ਕਿ ਉਹਨਾਂ ਵਿੱਚ ਆਪਸੀ ਐਡੀ ਕੋਈ ਲੜਾਈ ਵੀ ਨਹੀਂ ਹੋਈ ਜਿਸ ਦੀ ਵਜ੍ਹਾ ਕਰਕੇ ਦੋਸਤੋ ਐਡਾ ਵੱਡਾ ਕਦਮ ਉਸ ਦੀ ਘਰਵਾਲੀ ਨੇ ਚੁੱਕਿਆ ਹੈ। ਤਾਂ ਦੋਸਤੋ, ਇਸ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਬਾਹਰਲੇ ਮੁਲਕਾਂ ਵਿੱਚ ਕੀ ਹਾਲਾਤ ਹਨ। ਤਾਂ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਫੜ ਲੈਣਗੇ, ਫੜ ਲੈਣਗੇ, ਮੁੜ ਕੇ ਰੱਖ ਲਓ ਮੈਨੂੰ ਏਦਾਂ, ਮੈਂ ਰੁਲਦਾ ਫਿਰਦਾ। ਘਰਦਿਆਂ ਨੂੰ ਆਪਦੇ ਨੂੰ ਗੱਲ ਕਰ ਉਹਨਾਂ ਨਾਲ।